ਲਾਈਟ ਵੇਟ ਆ ਜੀ ਇਹ।
ਇਹ ਮੇਰੇ ਹਿਸਾਬ ਨਾਲ ਮਰੋੜ ਤੋੜ ਕੇ ਤੂੰ ਜੇਬ 'ਚ ਪਾ ਸਕਦਾ।
ਇਹ ਜੇਬ ਚ ਪਾ 150 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
150 ਵਾਲਾ ਮਾਲ ਇਹ ਤਾਂ।
ਹਾਂਜੀ, ਇਹ 150 ਵਾਲਾ ਜੀ। ਇਹ ਹੈਗੀ ਜੀ 350 ਰੁਪਏ ਦੀ ਜੈਕਟ ਜੀ ਇਹ ਇੱਥੇ।
ਹਾਂਜੀ ਹਾਂਜੀ ਹਾਂਜੀ, ਕਲਰ ਪਸੰਦ ਕਰ ਲਓ ਬਾਈ ਜੀ ਜਿਹੜਾ।
ਹਾਂਜੀ, ਸਾਰੇ ਕਲਰ ਕਰਕੇ ਬਾਹਰਲੇ ਦੇਸ਼ਾਂ 'ਚ ਆਉਂਦਾ ਜੀ, ਯੂਰਪ। 350 ਦਾ ਸੇਲ ਕਰਦੇ ਆ ਸਿੰਗਲ ਪੀਸ। ਜੇ ਕਿਸੇ ਨੇ ਦੋ ਲੈਣੇ ਹੋਣ ਤਾਂ ਫਿਰ 500 ਦੇ ਆਪਾਂ ਸਾਰਾ ਸੇਲ ਵਾਲਾ ਮਾਲ।
ਹਾਂਜੀ, ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਜੀ 150 ਬਸ ਇੱਥੇ ਕਿ ਜੇ ਬੋਲ ਨਹੀਂ ਸਕਦੇ।
ਹਾਂਜੀ
ਇਹ ਸਾਰੇ ਲਗਜ਼ਰੀ ਮਾਈਨਸ ਦੇ ਵਿੱਚ ਹੁੰਦਾ ਨਾ ਜੀ ਟੈਂਪਰੇਚਰ, ਤਾਂ ਕਰਕੇ
ਹਾਂਜੀ ਹਾਂਜੀ ਹਾਂਜੀ। ਨਿਸ਼ਚਿੰਤ ਹੋ ਕੇ ਤੁਹਾਨੂੰ 100% ਗਾਰੰਟੀ ਦੇ ਨਾਲ ਜਿਹੜਾ ਵਧੀਆ ਮਾਲ ਦਿੱਤਾ ਜਾਊਗਾ। ਠੀਕ ਹੈ ਜੀ,
ਇਹ ਆਪਾਂ 850 ਦੇ ਵਿੱਚ ਸੇਲ ਕਰਦੇ ਹਾਂ ਜੀ। ਆਹ ਦੇਖੋ ਜੀ, ਆਹ ਵਿੰਡ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਇੱਕ ਹੋਰ ਨਵੀਂ ਸ਼ਾਪ ਤੇ, ਜਿੱਥੇ ਕਿ ਵਿਦੇਸ਼ੀ ਕੱਪੜਿਆਂ ਦੀ ਜਿਹੜੀ ਸੇਲ ਲੱਗੀ ਹੋਈ ਆ। ਤੁਸੀਂ ਪੜ੍ਹ ਸਕਦੇ ਹੋ ਵਿਦੇਸ਼ੀ ਕੱਪੜਿਆਂ ਦੀ ਸੇਲ ਆ, ਗੈਲਜ ਕਲੈਕਸ਼ਨ ਆ। ਤੇ ਬਾਈ ਨੇ ਜਿਹੜਾ ਨਵਾਂ ਕੰਮ ਸ਼ੁਰੂ ਕੀਤਾ ਹੋਇਆ ਵਾ। ਬਾਕੀ ਆ ਕੱਪੜੇ ਪਏ ਆ, ਕੋਟ ਪਏ ਆ, ਤੇ ਠੰਡ ਵਾਲਾ ਸੀਜ਼ਨ ਆ, ਤੁਹਾਨੂੰ ਪਤਾ ਬਈ ਹਰ ਇੱਕ ਨੂੰ ਕੱਪੜੇ ਦੀ ਬਹੁਤ ਹੀ ਲੋੜ ਆ। ਸੋ ਜਿਹੜਾ ਹੁਣ ਬਾਈ ਕੋਲੇ ਭੰਡਾਰ ਜਿਹੜਾ ਕੱਪੜਿਆਂ ਦਾ ਪੂਰਾ ਅੰਦਰ ਹੈਗਾ ਵਾ, ਤੇ ਬਹੁਤ ਸਸਤਾ ਮਾਲ ਆ, ਕੋਰੀਆ ਦਾ ਮਾਲ ਆ, ਕੋਰੀਆ ਦਾ ਏ ਗ੍ਰੇਡ ਜਿਹੜਾ ਨੰਬਰ ਮਾਲ ਆ ਬਾਈ ਕੋਲੇ। ਸਾਰੀ ਗੱਲਬਾਤ ਆ ਬਾਈ ਨਾਲ ਅੰਦਰ ਜਾ ਕੇ ਕਰਦੇ ਆ ਤੇ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਆ ਜਾਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਹੈ ਜੀ?
ਵਧੀਆ ਜੀ, ਵਧੀਆ। ਹਾਂਜੀ ਹਾਂਜੀ, ਵਧੀਆ ਵਧੀਆ ਜੀ। ਤੇ ਆਪਣਾ ਜੀ ਮਾਲ ਵੇਖਿਆ ਤੁਹਾਡਾ, ਤੇ ਕਦੋਂ ਕਦੀ ਕੀਤੀ ਦੁਕਾਨ ਜੀ ਆਪਾਂ ਇਹ?
ਹਾਂਜੀ ਹਾਂਜੀ, ਆਪਣੇ 2.5-3 ਸਾਲ ਹੋ ਗਏ ਜੀ ਇੱਥੇ। ਹਾਂਜੀ ਹਾਂਜੀ
2.5-3 ਸਾਲ ਹੋ ਗਏ। ਠੀਕ ਆ, ਠੀਕ ਆ। ਤੇ ਯਾਨੀ ਕਿ ਇਹ ਸੀਜ਼ਨ ਦੇ ਮੁਤਾਬਕ ਸਾਰੇ ਕੱਪੜੇ ਰੱਖਦੇ ਹੋ ਤੁਸੀਂ?
ਹਾਂਜੀ, ਸਾਰੇ ਸੀਜ਼ਨ, ਹਾਂ, ਗਰਮੀਆਂ ਵੀ ਤੇ ਸਰਦੀਆਂ ਵੀ ਦੋਵੇਂ।
ਗਰਮੀ ਵਾਲੇ ਵੀ ਆ ਜਾਂਦੇ ਆ?
ਹਾਂਜੀ, ਸਾਰੇ ਹੁੰਦੇ।
ਠੀਕ ਆ ਬਾਈ ਜੀ। ਹੁਣ ਜਿਵੇਂ ਯਾਨੀ ਕਿ ਸਰਦੀਆਂ ਦਾ ਸੀਜ਼ਨ ਚੱਲਦਾ, ਹੁਣ ਸਰਦੀ।
ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ ਜੀ। ਹਾਂਜੀ, ਪੂਰਾ ਜੋਰਾਂ ਸ਼ੋਰਾਂ ਤੇ।
ਠੀਕ ਆ, ਠੀਕ ਆ। ਤੇ ਮੰਨ ਲਓ ਆਪਾਂ ਹੁਣ ਤੁਸੀਂ ਸੇਲ ਲਿਖਿਆ ਵਿਦੇਸ਼ੀ ਕੱਪੜਿਆਂ ਦੀ ਸੇਲ, ਇਹ ਕਿੱਥੋਂ, ਮਤਲਬ ਕੋਰੀਆ ਦਾ ਤੁਸੀਂ ਦੱਸਿਆ ਸੀ?
ਹਾਂਜੀ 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 ਹਾਂਜੀ, ਇਹ ਮਾਲ ਜੀ ਐਕਸਪੋਰਟ ਦਾ ਮਾਲ ਹੁੰਦਾ ਇਹ।
ਹਾਂਜੀ
ਇਹ ਬਾਹਰੋਂ ਜਿਵੇਂ ਕੋਰੀਆ ਐਕਸਪੋਰਟ ਹੁੰਦਾ, ਰਸ਼ੀਆ ਐਕਸਪੋਰਟ ਹੁੰਦਾ, ਤੇ ਐਂ ਕਰਕੇ ਬਾਹਰਲੇ ਦੇਸ਼ਾਂ 'ਚ ਆਉਂਦਾ ਜੀ।
ਹਾਂਜੀ,
ਯੂਰਪ ਤੋਂ ਵੀ ਆਉਂਦਾ ਮਾਲ, ਕੁਛ ਕੋਰੀਆ ਤੋਂ ਆਉਂਦਾ, ਕੁਛ ਰਸ਼ੀਆ ਤੋਂ, ਇੱਦਾਂ ਇੱਦਾਂ ਹੁੰਦਾ ਜੀ।
ਠੀਕ ਠੀਕ ਆ, ਯਾਨੀ ਕਿ ਓਰੀਜਨਲ ਮਾਲ ਆ ਬਿਲਕੁਲ।
ਪੂਰਾ 101% ਓਰੀਜਨਲ ਹੋਊਗਾ ਜੀ।
ਠੀਕ
ਨਾਲੇ ਬ੍ਰਾਂਡ ਵੀ ਸਾਰੇ ਲਗਜ਼ਰੀ ਹੁੰਦੇ ਆ ਜੀ, ਐ ਨਹੀਂ ਵੀ ਨਿੱਕੇ ਮੋਟੇ ਬ੍ਰਾਂਡ ਹੋਣਗੇ ਕੋਈ ਵੀ, ਪ੍ਰੋਪਰ ਵੀ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਹੁੰਦਾ ਜੀ ਸਾਰਾ
ਠੀਕ ਆ, ਠੀਕ ਆ, ਠੀਕ ਆ। ਹਾਂਜੀ ਹਾਂਜੀ। ਜੇ ਆਪਾਂ ਨਾਰਮਲ ਵੀ ਲੈਂਦੇ ਆ, ਵੈਸੇ ਤਾਂ ਦੁਕਾਨਦਾਰ ਆਪਾਂ ਨੂੰ ਬ੍ਰਾਂਡ ਵਿਖਾਉਂਦਾ ਨਹੀਂ, ਆਪਾਂ ਨੂੰ ਥੱਲੇ ਸ਼ੁਰੂ ਕਰਦਾ ਹਨਾ, ਤੇ ਆਪਾਂ ਨੂੰ ਅਗਲੇ ਨੂੰ ਐਂ ਹੁੰਦਾ ਵੀ ਥੱਲੇ ਪਸੰਦ ਕਰਕੇ ਨਿਕਲ ਜੂ ਹਨਾ, ਤੇ ਜ਼ਿਆਦਾਤਰ ਬ੍ਰਾਂਡ ਦਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾਗਾ।
ਹਾਂਜੀ ਹਾਂਜੀ ਹਾਂਜੀ, ਥੱਲੇ ਸ਼ੁਰੂ ਕਰਦੇ ਆ ਜੀ, ਥੱਲੇ ਪਸੰਦ ਕਰਕੇ ਨਿਕਲ। ਬ੍ਰਾਂਡ ਦਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਜੀ। ਬਾਕੀ ਆਪਣੇ ਇੱਥੇ ਰੱਖਦੇ ਜ਼ਿਆਦਾ ਫਸਟ ਕਾਪੀ ਜੀ, ਓਰੀਜਨਲ ਬ੍ਰਾਂਡ ਤਾਂ ਇਹਨਾਂ ਦੇ।
ਹਾਂਜੀ, ਫਾਸਟ ਕਾਪੀ ਰੱਖਦੇ ਆ, ਉਹ ਵੀ ਜੇ ਕਿਸੇ ਨੂੰ ਪਤਾ ਹੋਊਗਾ ਫਾਸਟ ਕਾਪੀ ਦੇ ਤੇ ਫੇਰ ਵਿਖਾਉਣਗੇ, ਤੇ ਕਿਸੇ ਨੂੰ ਪਤਾ ਨਹੀਂ ਵੈਸੇ ਹੁੰਦਾਗਾ ਹਨਾ।
ਹਾਂਜੀ, ਪਤਾ ਹੋਊਗਾ। ਹਾਂਜੀ, ਫਿਰ ਵਿਖਾਉਣਗੇ, ਨਹੀਂ ਤਾਂ ਨਹੀਂ ਨਹੀਂ ਹੁੰਦਾ ਜੀ।
ਨਹੀਂ ਤਾਂ ਅਗਲਾ ਕਹਿੰਦਾ ਜੀਨ ਵਿਖਾ ਮੈਨੂੰ, ਉਹ ਵਿਖਾ ਦੇ, ਲੈ ਕੇ ਆਪਾਂ ਨਿਕਲ ਜਾਂਦੇ ਹਨਾ।
ਦਿਖਾ, ਉਹ ਦਿਖਾ, ਬਾਕੀ ਹਾਂਜੀ ਐਂ ਹੁੰਦਾ ਜੀ ਸਿਸਟਮ।
ਠੀਕ ਆ। ਤੇ ਆਪਾਂ ਨੂੰ ਦੱਸੋਗੇ ਜੀ ਇਹਨਾਂ ਦਾ ਕੀ ਪ੍ਰਾਈਸ ਆ?
ਹਾਂਜੀ,
ਤੇ ਮੰਨ ਲਓ। ਹਾਂਜੀ,
ਆਹ ਦੇਖੋ ਜੀ, ਹੁਣ ਜੈਕਟ ਆ ਜੀ, ਠੀਕ ਆ ਜੀ। ਇਹ ਲੇਡੀਜ਼ ਜੈਂਟਸ ਮਿਕਸ ਜੈਕਟ ਆ।
ਅੱਛਾ ਜੀ। ਹਾਂਜੀ,
ਇਹ ਹੁਣ ਇੱਕ ਇੱਕ ਪੀਸ ਪ੍ਰੀਮੀਅਮ ਹੋਊਗਾ ਜੀ, ਸਾਰਾ ਇੱਕ ਇੱਕ ਬ੍ਰਾਂਡ ਹੋਊਗਾ ਜੀ ਇਹਦੇ ਵਿੱਚ। ਇਹ ਆਪਾਂ ਜੀ ਵੈਸੇ ਤਾਂ ਪੀਸ ਬਹੁਤ ਜ਼ਿਆਦਾ ਕੋਸਟਲੀ ਹੁੰਦੇ ਆ ਜੀ ਇਹ, ਆਪਾਂ 650 ਦੀ ਰੇਂਜ ਤੱਕ ਸੇਲ ਕਰਦੇ ਆ ਜੀ ਇਹ ਚੀਜ਼।
ਠੀਕ ਆ ਜੀ। ਹਾਂਜੀ, ਬਹੁਤ ਵਧੀਆ ਯਾਰ, ਨਿੱਘਾ ਬਹੁਤ ਆ।
ਹਾਂਜੀ, ਪੂਰਾ ਨਿੱਘਾ ਜੀ। ਇਹਦੇ ਵਿੱਚ ਬਰਡ ਫਾਈਬਰ, ਬਰਡ ਫੈਦਰ ਹੁੰਦਾ ਜੀ, ਇਹਦੇ ਖੰਭ ਹੁੰਦੇ ਆ ਜਿਹੜੇ ਪੰਛੀਆਂ ਦੇ, ਉਹ ਚੀਜ਼ਾਂ ਹੁੰਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ।
ਇਹ ਹੁਣ ਜਿਵੇਂ ਜੀ ਆਹ ਅਲੱਗ-ਅਲੱਗ ਆਪਣੀ ਗ੍ਰੇਡਿੰਗ ਕੱਢੀ ਹੁੰਦੀ ਹੈ ਜੀ ਸਾਡੀ। ਇਹ ਹੁਣ 650 ਵਾਲਾ ਆਹ ਜੀ, ਫਿਰ ਆਹ ਸੇਲ ਵਾਲਾ ਮਾਲ ਆ ਜਾਂਦਾ ਜੀ।
ਅੱਛਾ,
ਇਹ ਵੀ ਪੂਰਾ ਪ੍ਰੀਮੀਅਮ ਹੁੰਦਾ, ਸਾਰਾ ਬ੍ਰਾਂਡ ਹੁੰਦਾ ਜੀ ਇਹ।
ਅੱਛਾ ਜੀ। ਹਾਂਜੀ।
ਇਹ ਜੀ ਫਿਰ ਆਪਾਂ 350 ਦਾ ਸੇਲ ਕਰਦੇ ਹਾਂ ਸਿੰਗਲ ਪੀਸ। ਜੇ ਕਿਸੇ ਨੇ ਦੋ ਲੈਣੇ ਹੋਣ ਤਾਂ ਫਿਰ 500 ਦੇ ਆਪਾਂ ਦੋ ਸੇਲ ਕਰ ਦਿੰਦੇ ਹਾਂ ਜੀ।
ਹਾਂਜੀ, ਆਹ ਦੇਖ ਲਓ ਬਾਈ ਦਰਸ਼ਕ ਵੀਰੋ, ਵਧੀਆ ਕੋਟ ਆ।
ਐਂ ਕਰਕੇ ਹੁੰਦੀ ਹੈ ਜੀ ਇਹ ਚੀਜ਼ਾਂ।
ਜੇ ਤੁਸੀਂ ਐਵੇਂ ਦਾ ਮੈਨੂੰ 600, 700, 800 ਦਾ ਵੀ ਲਿਆ ਕੇ ਦਿਖਾ ਦੋਗੇ ਤਾਂ ਤੁਹਾਨੂੰ ਮੰਨ ਜਾਂਗੇ।
ਹਾਂਜੀ ਹਾਂਜੀ
ਤੇ ਬਾਈ ਨੇ ਆਖਿਆ ਬਾਈ ਜੀ ਜੇ ਤੁਸੀਂ ਦੋ ਲਾਉਂਗੇ ਤਾਂ ਤੁਹਾਨੂੰ 500 ਦੇ ਵੀ ਦੇ ਦਿਆਂਗੇ। ਤੇ ਇੱਕ ਆ ਜਿਹੜਾ 350 ਦਾ, ਬਹੁਤ ਵਧੀਆ ਮਾਲ ਆ, ਇਹ ਸੇਲ ਵਾਲਾ ਮਾਲ ਆ ਸਾਰਾ।
ਹਾਂਜੀ ਹਾਂ, ਨਾਲੇ ਟ੍ਰੈਂਡਿੰਗ ਆਰਟੀਕਲ ਹੁੰਦੇ ਆ ਜੀ ਸਾਰੇ ਇਹ, ਜਿਹੜੇ ਅੱਜ ਕੱਲ੍ਹ ਆ ਸੈਲੀਬ੍ਰਿਟੀ ਵੇਅਰ ਕਰਦੇ ਆ ਜੀ, ਉਹ ਚੀਜ਼ਾਂ ਹੁੰਦੀਆਂ ਜੀ ਇਹ ਸਾਰੀਆਂ ਜੀ।
ਹਾਂਜੀ ਹਾਂਜੀ। ਤੇ ਆ ਵੀ ਸੇਲ ਵਾਲਾ ਹੀ ਹੈ ਜੀ?
ਹਾਂਜੀ, ਇਹ ਸਾਰਾ ਸੇਲ ਵਾਲਾ ਸਿਸਟਮ ਆ ਜੀ, ਸਾਰਾ ਸੇਲ ਵਾਲਾ ਮਾਲ।
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਜੀ?
ਇਹ ਜੀ 150 ਬਸ ਇੱਥੇ ਕੀ ਜੇ ਰੇਂਜ ਹੁੰਦੀ ਹੈ ਜੀ ਇਹਦੇ ਵਿੱਚ, ਇਹ ਮਿਕਸ ਹੁੰਦਾ ਜੀ ਇਹਦੇ ਵਿੱਚ।
ਠੀਕ ਹੈ ਜੀ। ਅੱਛਾ ਜੀ। ਆਹ ਇੱਧਰ।
ਇਹ ਵੀ ਹਾਂ, ਫਿਰ ਇਦੋਂ ਪ੍ਰੀਮੀਅਮ ਚ ਆ ਗਿਆ ਜੀ, ਇਹ 850 ਦੀ ਰੇਂਜ ਆ ਜੀ ਫਿਰ ਇਹ।
ਅੱਛਾ ਜੀ।
ਇਹ ਬਸ ਜੀ ਪੂਰੇ ਮਹਿੰਗੇ ਮਹਿੰਗੇ ਬ੍ਰਾਂਡ ਹੁੰਦੇ ਆ ਜੀ। ਦੇਖੋ ਆਹ ਇੱਧਰ ਕੈਮਰਾਮੈਨ ਦੇਖੋ ਸਾਰੇ ਘੁਮਾਓ।
ਹਾਂਜੀ ਹਾਂਜੀ
ਆਹ ਹੁਣ ਇਹ ਚਲੋ ਬ੍ਰਾਂਡ ਆਪਾਂ ਬੋਲ ਨਹੀਂ ਸਕਦੇ, ਇਹ ਸਾਰੇ ਲਗਜ਼ਰੀ ਬ੍ਰਾਂਡ ਹੈ ਜੀ, ਸਾਰੇ ਮਹਿੰਗੇ ਮਹਿੰਗੇ ਬ੍ਰਾਂਡ ਹੈ ਜੀ ਇਹ ਸਾਰੇ।
ਹਾਂਜੀ। ਠੀਕ ਆ।
ਹਾਂਜੀ,
ਤੇ ਇਹ ਮੰਨ ਲਓ ਤੁਸੀਂ 850 ਕਹਿੰਦੇ, ਜੇ ਮੰਨ ਲਓ ਤੁਹਾਡੇ ਗਾਹਕ ਕੋਈ ਆਉਂਦਾ ਤੇ ਜੇ ਘੱਟ ਵੱਧ ਮੌਕੇ ਤੇ?
ਇਹ ਹਾਂਜੀ ਆਪਾਂ ਟਾਈਮ ਤੇ ਘੱਟ ਵੀ ਜਾਂਦੇ ਆ ਜੀ, 800 ਜਾਂ ਕੋਈ 100, ਜਿੰਨਾ ਕੁ ਆਪਾਂ ਨੂੰ, ਹਾਂਜੀ ਜਿੰਨਾ ਕੁ ਨਾ ਆਪਾਂ ਉਹਨਾਂ ਪੂਰਾ ਮਾਨ ਕਰੀਦਾ ਜੀ ਆਪਣੇ, ਹਾਂਜੀ ਕਸਟਮਰ ਦਾ ਜੀ ਇਹ।
ਚਲ ਹਾਂ, ਜਿਵੇਂ ਦੇ ਸ਼ਾਪਿੰਗ ਕਰਦਾ ਉਵੇਂ ਦਾ ਹਨਾ। ਠੀਕ ਹੈ ਜੀ। ਤੇ ਆਹ ਪੈਂਟ ਹੈ ਜੀ ਇੱਧਰ?
ਹਾਂਜੀ, ਇਹ ਕਾਰਗੋ ਤੇ ਆ ਪੈਂਟ ਆ ਜੀ ਇਹ।
ਠੀਕ ਹੈ ਜੀ।
ਇਹ ਵੀ ਸਾਰੀ ਪੂਰੀ ਪ੍ਰੀਮੀਅਮ ਚੀਜ਼ਾਂ ਜੀ ਇਹ। ਦੇਖੋ ਜੀ, ਆ ਵਿੱਚੋਂ ਆਹ ਤੱਕ ਵੀ ਨਹੀਂ ਹੈਗੇ ਜੀ ਲੱਥੇ ਹੋਏ ਅਜੇ ਤੱਕ। ਆਹ ਦੇਖੋ ਜੀ ਬ੍ਰਾਂਡ ਦੇਖੋ ਜੀ, ਸਰਚ ਮਾਰ ਲਿਓ ਜੋ ਪਤਾ ਲੱਗ ਜੂਗਾ ਜੀ ਤੁਹਾਨੂੰ ਕਿੰਨੇ ਕਿੰਨੇ ਦੀਆਂ ਇਹ ਚੀਜ਼ਾਂ ਜੀ।
ਠੀਕ ਆ, ਦਿਖਾ ਦੀ ਬਾਈ, ਆਹ ਦਿਖਾ ਦਿਓ। ਤੇ ਇਹ ਕਿੰਨੇ ਦੀ ਪੈਂਟ ਬਣੂਗੀ?
ਇਹ 350 ਦੀ ਆਪਾਂ ਸੇਲ ਕਰਦੇ ਹਾਂ ਜੀ ਇਹ ਚੀਜ਼।
ਠੀਕ ਹੈ, ਜਿਹਦੇ ਦੋ ਲੈਣੀਆਂ ਹੋਣ?
ਹਾਂਜੀ, ਦੋ ਲੈਣੀਆਂ ਹੁਣ ਕੋਈ ਨਹੀਂ ਜੀ, ਪੂਰਾ ਮਾਨਤਾਨ ਕਰਾਂਗੇ ਜੀ ਆਪਾਂ ਜੀ ਇਹ।
ਠੀਕ ਆ ਜੀ, ਠੀਕ ਆ।
ਹਾਂਜੀ, ਲੈਸ ਵੀ ਹੋਣਗੇ ਜੀ ਰੇਟ। ਫਿਰ ਆ ਗਿਆ ਜੀ ਕਾਰਗੋ ਆ ਗਿਆ ਜੀ ਆਹ।
ਅੱਛਾ,
ਹਾਂਜੀ, ਆਹ ਕਾਰਗੋ ਆ, ਵੱਡਾ ਸਾਈਜ਼ ਹੈ ਜੀ, ਸਾਈਜ਼ ਸਾਰੇ ਹੋਣਗੇ ਜੀ ਆਪਣੇ ਕੋਲ, M, L, XL, XXL ਸਾਰੇ ਸਾਈਜ਼ ਅਵੇਲੇਬਲ ਹੁੰਦੇ ਜੀ ਆਪਣੇ ਕੋਲ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਸ ਹੈ ਜੀ?
ਆਹ ਦੇਖੋ ਜੀ ਕਾਰਗੋ, ਇਹ ਜੀ ਆਪਾਂ 500 ਰੁਪਏ ਦਾ ਸੇਲ ਕਰਦੇ ਹਾਂ ਜੀ, ਸਾਰਾ ਪ੍ਰੀਮੀਅਮ ਦੇ ਵਿੱਚ ਹੈ ਜੀ ਇਹ।
ਠੀਕ ਹੈ ਜੀ।
ਆਹ ਸਾਰੇ ਸਾਈਜ਼ ਹੁੰਦੇ ਆ ਜੀ ਆਪਣੇ ਕੋਲ, ਲੇਡੀਜ਼ ਜੈਂਟਸ ਦੇ ਵਿੱਚ ਵੀ ਹੁੰਦਾ ਜੀ ਆਪਣੇ ਕੋਲ ਸਾਰਾ ਸਿਸਟਮ ਜੀ।
ਹਾਂਜੀ ਹਾਂਜੀ ਹਾਂਜੀ।
ਡਿਫਰੈਂਟ ਡਿਫਰੈਂਟ ਕਲਰ ਆ, ਜਿਹੜਾ ਮਰਜ਼ੀ ਕਲਰ ਚੱਕ ਲਓ। ਆਹ ਦੇਖੋ, ਹਰ ਇੱਕ ਕਲਰ ਹੁੰਦਾ ਜੀ ਇਹਦੇ ਵਿੱਚ ਜੋ ਆਪਣੇ ਚੱਲਦੇ ਆ ਇੱਥੇ ਜੀ। ਆਹ ਮਿਲਟਰੀ ਸ਼ੇਡ ਆ ਜੀ, ਇਹ ਚੀਜ਼ਾਂ ਹੁੰਦੀਆਂ ਜੀ ਇਹ।
ਠੀਕ ਹੈ ਜੀ, ਠੀਕ ਆ।
ਆਜੋ ਜੀ ਫਿਰ ਇੱਧਰ ਤੁਹਾਨੂੰ ਦਿਖਾਉਂਦਾ ਜੀ ਇੱਧਰ। ਆਹ ਦੇਖੋ ਜੀ, ਇੱਕ ਹੋਰ ਪ੍ਰੀਮੀਅਮ ਜੈਕਟ ਆ ਜੀ ਆਪਣੀ, ਪੂਰੀ Branded ਜੈਕਟ ਆ ਜੀ।
ਹਾਂਜੀ।
ਇਹ ਵੀ ਆਪਾਂ 850 ਦੀ ਸੇਲ ਕਰਦੇ ਆ ਜੀ। ਵੈਸੇ ਸ਼ੋਰੂਮ ਦੇ ਵਿੱਚ ਜੀ 20-20 25-25 ਹਜ਼ਾਰ ਦੇ ਆਰਟੀਕਲ ਆ ਜੀ ਇਹ।
ਆਹਾ ਜੀ, ਬਹੁਤ ਨਿੱਗਰ ਆ ਯਾਰ ਹੈ।
ਹਾਂਜੀ ਹਾਂਜੀ ਪੂਰਾ, ਹਾਂਜੀ ਦੇਖੋ ਜੀ ਚੀਜ਼ਾਂ।
ਇਹ ਲੇਡੀਜ਼ ਹੈ ਨਾ?
ਹਾਂਜੀ, ਨਹੀਂ ਇਹ ਜੈਂਟਸ ਹੀ ਹੁੰਦੀਆਂ ਜੀ ਇਹ, ਹਾਂਜੀ ਲੇਡੀਜ਼ ਵੀ ਹੁੰਦੀਆਂ ਵਿੱਚ, ਇਹ ਜੈਂਟਸ ਆਰਟੀਕਲ ਆ ਜੀ ਇਹ।
ਜੈਂਟਸ ਹੀ ਆ? ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ। ਜਾਣੀ ਕਿ ਫੁੱਲ। ਠੀਕ ਆ, ਠੀਕ ਆ, ਠੀਕ ਆ।
ਇਹ ਰਸ਼ੀਆ ਦਾ ਮਾਲ ਹੁੰਦਾ ਜੀ, ਸਾਈਬੇਰੀਆ ਦੇ ਵਿੱਚ ਇਹੀ ਚੀਜ਼ਾਂ ਯੂਜ਼ ਹੁੰਦੀਆਂ ਜੀ ਇਹ।
Okay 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 okay.
Minus ਦੇ ਵਿੱਚ ਹੁੰਦਾ ਨਾ ਜੀ ਟੈਂਪਰੇਚਰ, ਤਾਂ ਕਰਕੇ ਉਸ ਹਿਸਾਬ ਨਾਲ ਬਣੇ ਹੋਏ ਆ ਜੀ ਪੀਸ ਇਹ।
ਹਾਂਜੀ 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 ਹਾਂਜੀ। ਠੀਕ ਠੀਕ ਆ, ਠੀਕ ਆ ਜੀ।
ਆਹ ਦੇਖੋ ਜੀ ਸਾਰੇ,
ਇਹ ਕੀ ਪ੍ਰਾਈਸ ਦੱਸਿਆ ਸੀ ਇਹਨਾਂ ਦਾ?
ਇਹ 850 ਸੇਲ ਕਰਦੇ ਜੀ ਆਪਾਂ ਇਹ ਚੀਜ਼ਾਂ ਜੀ।
850 ਦਾ। ਠੀਕ ਆ ਬਾਈ ਜੀ, ਠੀਕ ਆ,
ਇਹ ਤੇ ਸਾਰੇ ਮਹਿੰਗੇ ਮਹਿੰਗੇ ਤੇ ਪ੍ਰੀਮੀਅਮ ਬ੍ਰਾਂਡ ਹੁੰਦੇ ਆ ਜੀ ਇਹਨਾਂ 'ਚ।
ਠੀਕ ਆ।
ਆਹ ਦੇਖੋ ਜੀ, ਆਹ ਕੈਮਰਾ ਦੇਖੋ ਜੀ, ਆਹ ਤੁਹਾਨੂੰ ਪਤਾ ਲੱਗ ਹੀ ਜਾਊਗਾ ਕਿ ਕੀ ਚੀਜ਼ਾਂ ਜੀ ਇਹ।
ਆਹ ਦਿਖਾ ਦਿਓ ਬਾਈ ਜੀ। ਬਾਈ ਜੀ ਬਿਲਕੁਲ ਜਿਹੜਾ ਵਧੀਆ ਬ੍ਰਾਂਡ ਆ, ਵਧੀਆ ਮਾਲ ਆ, ਬੇਫਿਕਰ ਹੋ ਕੇ ਆਓ ਤੁਸੀਂ ਇਹ ਸ਼ਾਪ ਤੇ, ਤੇ ਨਿਸ਼ਚਿੰਤ ਹੋ ਕੇ ਤੁਹਾਨੂੰ 100% ਗਾਰੰਟੀ ਦੇ ਨਾਲ ਜਿਹੜਾ ਵਧੀਆ ਮਾਲ ਦਿੱਤਾ ਜਾਊਗਾ।
ਹਾਂਜੀ,
ਤੇ ਆਹ ਬੱਚਿਆਂ ਵਾਲੇ ਹੈ, ਇਹ ਪ੍ਰਾਈਜ਼ ਅੱਛਾ ਯਾਨੀ ਕਿ
ਇਹ ਹਾਂਜੀ, ਇਹ ਵੀ ਇਹ ਨਹੀਂ ਅਡਲਟ ਹੀ ਹੈ ਜੀ, ਇਹ ਵੀ ਬੱਚਿਆਂ ਵਾਲੇ ਵੀ ਤੁਹਾਨੂੰ ਦਿਖਾਣੇ, ਉਹ ਵੀ ਹੈਗੇ ਆ ਜੀ, ਸਾਰਾ ਸਿਸਟਮ ਹੈਗਾ ਜੀ।
ਹਾਂ ਠੀਕ ਆ, ਠੀਕ ਆ, ਠੀਕ ਆ। ਇਹ ਸੇਮ ਪ੍ਰਾਈਜ਼ ਹੀ ਇੱਕ ਜੀ?
ਹਾਂਜੀ, ਇਹ ਸਾਰਾ ਸੇਮ ਪ੍ਰਾਈਸ ਆ ਜੀ।
ਠੀਕ ਆ, ਠੀਕ ਆ ਜੀ,
ਫਿਰ ਜੀ ਆਪਣੇ ਹੁੱਡੀਆਂ ਵੀ ਹੁੰਦੀਆਂ ਜੀ, ਆਹ ਦੇਖੋ ਜੀ, ਇਹ ਜੀ ਆਪਾਂ 250-250 ਦੀ ਸੇਲ ਕਰਦੇ ਹਾਂ ਜੀ। ਇਹ ਸਾਰੀਆਂ Branded ਆ ਜੀ ਇਹ ਵੀ।
ਠੀਕ ਆ ਜੀ।
ਆਹ ਦੇਖੋ ਜੀ ਪੀਸ ਕਿੱਡੇ ਕਿੱਡੇ ਸ਼ਾਨਦਾਰ ਆ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੀਸ ਚੱਕ ਲਓ ਜੀ, ਐ ਨਹੀਂ ਜੀ ਸਾਡੇ ਕੋਈ ਚਿਣ ਕੇ ਰੱਖੇ ਹੋਏ ਆ, ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਪੀਸ ਕੱਢ ਸਕਦੇ ਆ ਜੀ ਤੁਸੀਂ ਕਿਤੋਂ ਵੀ ਜੀ।
ਹਾਂਜੀ ਠੀਕ ਆ,
ਸਾਰੇ ਪ੍ਰੀਮੀਅਮ ਦੇ ਵਿੱਚ ਆ ਜੀ।
ਠੀਕ ਆ ਜੀ।
ਦੇਖੋ ਜੀ,
ਤੇ ਅੱਗੇ ਆਹ ਜਿਹੜੇ
ਆਹ ਲੌਂਗ ਕੋਟ ਆ ਗਏ ਜੀ, ਆਹ ਹਾਫ ਬਾਜੂ ਜੈਕਟ ਆ ਗਈ ਜੀ, ਇਹ ਲੌਂਗ ਕੋਟ ਆ ਜੀ, ਦੇਖੋ ਦਿਖਾਓ।
ਅੱਛਾ ਆਹ ਲੌਂਗ ਕੋਟ ਹੈ, ਠੀਕ ਆ ਜੀ। ਇਹਦਾ ਕੀ ਪ੍ਰਾਈਜ਼ ਆ ਜੀ?
ਇਹ ਵੀ 850 ਦਾ ਸੇਲ ਕਰਦੇ ਜੀ ਆਪਾਂ।
850 ਦਾ। ਅੱਛਾ
ਇਹ ਸਾਰੇ ਨਾਲੇ ਹੈਂਡਮੇਡ ਆ ਜੀ, ਉੱਪਰੋਂ ਹੈ Branded ਆ, ਇੱਕ ਹੈ ਹੈਂਡਮੇਡ ਜੀ, ਕੰਪਨੀ ਦੇ ਵਿੱਚ ਇਹ ਹੱਥ ਨਾਲ ਬਣੇ ਹੋਏ ਆ ਜੀ, ਇਹ ਕੋਈ ਮਸ਼ੀਨ ਹੀ ਨਹੀਂ ਹੈਗੀ ਇਹ। ਇਹ ਸਾਰੇ 50 50 55 55 ਹਜ਼ਾਰ ਦੇ ਆਰਟੀਕਲ ਆ ਜੀ, ਅਸੀਂ ਸਰਚ ਕੀਤੇ ਹੋਏ ਆ ਆਪ।
ਠੀਕ ਆ ਜੀ। ਅੱਛਾ ਜੀ,
ਸਾਰੇ ਪ੍ਰੀਮੀਅਮ ਬ੍ਰਾਂਡ ਆ ਜੀ, ਜਿਹੜੇ ਲਗਜ਼ਰੀ ਬ੍ਰਾਂਡ ਉਹ ਚੀਜ਼ਾਂ ਜੀ ਇਹ।
ਠੀਕ ਆ, ਠੀਕ ਆ ਜੀ,
ਇਹ ਆਪਾਂ 850 ਦੇ ਵਿੱਚ ਸੇਲ ਕਰਦੇ ਹਾਂ ਜੀ। ਆਹ ਦੇਖੋ ਜੀ, ਆਹ ਵਿੰਡ ਸ਼ਟਰ ਆ ਗਏ ਜੀ, ਇਹ ਪ੍ਰੀ Winter ਹੁੰਦੇ ਆ ਜੀ, ਘੱਟ ਠੰਡ ਦੇ ਵਿੱਚ ਪਾਉਣ ਨੂੰ।
ਠੀਕ ਆ ਜੀ,
ਸਾਰੀ ਵੈਰਾਈਟੀ ਆਪਣੇ ਕੋਲ ਅਵੇਲੇਬਲ ਆ ਲੇਡੀਜ਼ ਜੈਂਟਸ ਦੇ ਵਿੱਚ।
ਠੀਕ ਆ ਜੀ।
ਆਹ ਚੀਜ਼ਾਂ ਹੁੰਦੀਆਂ ਜੀ ਆਪਣੇ ਕੋਲ ਸਾਰੀਆਂ ਜੀ। ਦੇਖੋ ਜੀ,
ਬਾਈ ਆਪਾਂ ਆ ਕੇ ਵੇਖ ਗਏ ਯਾਰ।
ਦੇਖੋ, ਲਓ ਜੀ, ਆਹ ਤਾਂ ਨਜ਼ਾਰਾ ਹੀ ਆ ਜੀ, ਬਣ ਗਏ ਅੰਗਰੇਜ਼।
ਲਓ ਬਾਈ ਦੇਖੋ ਬਾਈ ਜੀ, ਬਹੁਤ ਵਧੀਆ ਯਾਰ ਹੈਵੀ ਮਾਲ ਆ। ਤੇ ਆਹ ਬਾਈ ਜਿਹੜੀਆਂ ਜੈਕਟਾਂ ਆ,
ਇਹ ਜੈਕਟਾਂ ਜੀ ਅੱਧੀਆਂ ਬਾਹਾਂ ਦੀਆਂ ਜੈਕਟਾਂ ਜੀ, ਇਹ ਵੈਸਟ ਕਹਿੰਦੇ, ਇਹ ਤਿੰਨ ਤਰ੍ਹਾਂ ਦੀ ਪਈ ਆ ਜੀ ਆਪਣੇ ਕੋਲ।
ਹਾਂਜੀ ਅੱਛਾ ਜੀ,
ਇੱਕ ਆਹ ਵੈਰਾਈਟੀ ਆ ਜੀ, ਇੱਕ ਆਹ ਵੈਰਾਈਟੀ ਆ ਜੀ, ਤੇ ਇੱਕ ਆਹ ਵੈਰਾਈਟੀ ਆ ਜੀ।
ਹਾਂਜੀ
ਆਹ ਦੇਖੋ ਜੀ, ਇਹ 150 ਤੋਂ ਸ਼ੁਰੂ ਹੋ ਜਾਂਦੀ ਆ ਜੀ।
ਠੀਕ ਆ। ਇਹ 150 ਵਾਲਾ ਮਾਲ ਆ।
ਹਾਂਜੀ, ਇਹ 150 ਵਾਲਾ ਜੀ
ਇਹ ਤਾਂ ਬਿਲਕੁਲ ਲਫਾਫਾ ਜਿਹਾ ਲੱਗਦਾ ਯਾਰ, ਜਿਵੇਂ ਲਫਾਫਾ ਵਾ ਹੈ।
ਪੂਰਾ। ਇਹ ਵੇਖਣ ਨੂੰ ਲਿਫਾਫਾ ਲੱਗਦਾ ਜੀ, ਪਰ ਇਹ ਬਹੁਤ ਜ਼ਿਆਦਾ ਨਿੱਘਾ ਜੀ, ਇਹ ਬਹੁਤ ਘੈਂਟ ਚੀਜ਼ਾਂ ਜੀ ਇਹ।
ਅੱਛਾ ਜੀ, ਇਹ ਬਾਈ ਜਿਵੇਂ ਲਫਾਫਾ ਨਹੀਂ ਹੁੰਦਾ, ਆਪਾਂ ਸੌਦਾ ਪੱਤਾ ਲੈ ਕੇ ਆਉਂਦੇ ਆ, ਉਹ ਚੱਕ ਲਿਆ ਤੇ ਆਹ ਚੱਕ ਲਿਆ।
ਹਾਂਜੀ ਹਾਂਜੀ, ਇਹ ਹਾਂਜੀ, ਇਹ ਬਿਲਕੁਲ ਲਾਈਟ weight ਆ ਜੀ।
ਇਹ ਮੇਰੇ ਹਿਸਾਬ ਨਾਲ ਮਰੋੜ ਤੋੜ ਕੇ ਤੂੰ ਜੇਬ 'ਚ ਪਾ ਸਕਦਾ।
ਇਹ ਜੇਬ 'ਚ ਪਾ ਸਕਦੇ ਜੀ ਇਹਨੂੰ ਆਪਾਂ।
ਹਾਂ
ਇਹ ਪੂਰਾ ਤੇ ਪੂਰੇ ਨਿੱਘੀ ਆ ਜੀ ਪੀਸ ਇਹ।
ਠੀਕ ਹੈ ਜੀ, ਠੀਕ ਆ।
ਇਹ ਕੁੜਤੇ ਪਜਾਮੇ ਨਾਲ ਵੀਅਰ ਕਰ ਸਕਦੇ ਆਪਾਂ।
ਇਹ ਬੱਚਿਆਂ 'ਚ ਹੀ ਆਉਂਦੇ ਕਿ?
ਇਹ ਨਹੀਂ ਜੀ, ਇਹ ਲੇਡੀਜ਼ ਜੈਂਟਸ ਦੋਵੇਂ ਹੀ ਆ ਜੀ ਇਹ।
ਅੱਛਾ ਦੋਨੇ ਹੀ ਹੈ।
ਹਾਂਜੀ ਹਾਂਜੀ, ਇਹ ਬੱਚਿਆਂ ਦਾ ਵੀ ਹੁੰਦਾ ਇਹਦੇ ਵਿੱਚ ਜੀ, ਸਾਰੇ ਸਾਈਜ਼ ਹੁੰਦੇ ਆ ਜੀ ਐਮ।
ਅੱਛਾ ਠੀਕ ਆ। ਸਾਈਜ਼ ਵੱਡਾ ਛੋਟਾ? ਇਹ 150 ਦਾ।
ਹਾਂਜੀ, ਇਹ 150 ਰੁਪਏ ਦੀ ਸੇਲ ਕਰਦੇ ਆ ਜੀ।
ਠੀਕ ਹੈ ਜੀ। ਤੇ ਆਹ ਜੀ?
ਫਿਰ ਆਹ ਵੈਰਾਈਟੀ ਆ ਗਈ ਜੀ ਇਹਦੇ ਵਿੱਚ, ਇਹ ਹੈਗੀ ਜੀ 350 ਰੁਪਏ ਦੀ ਜੈਕਟ ਜੀ ਇਹ।
ਠੀਕ ਹੈ ਜੀ, ਇਹ 350 ਵਾਲੀਆਂ।
ਹਾਫ ਸਲੀਵ ਜੀ, ਹਾਂਜੀ। ਇਹ ਬਸ ਇਹਦੇ ਦੇ ਵਿੱਚ ਇਹ ਮੀਡੀਅਮ ਦੇ ਵਿੱਚ ਲਾ ਲਓ ਕਹਿਣ ਦਾ ਮਤਲਬ।
ਅੱਛਾ ਜੀ, ਮੀਡੀਅਮ ਸਾਈਜ਼ ਆ ਸਾਨੀ। ਹਾਂਜੀ,
ਹਾਂਜੀ, ਨਹੀਂ, ਸਾਈਜ਼ ਸਾਰੇ ਇਹਦੇ ਵਿੱਚ, ਫੈਬਰਿਕ ਯਾਨੀ ਕਿ ਹਾਂਜੀ, ਉਸ ਹਿਸਾਬ ਨਾਲ ਜਿਵੇਂ ਉਹ ਤੁਸੀਂ ਲਿਫਾਫਾ ਕਹਿੰਦੇ ਸੀਗੇ, ਇਹ ਨਾ ਲਿਫਾਫਾ ਤੇ ਨਾ ਇਹ ਜ਼ਿਆਦੇ, ਹਾਂਜੀ, ਮੋਟੀ ਆ।
ਓਕੇ ਓਕੇ ਓਕੇ, ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਨਾਲ ਹਾਂ ਥੋੜਾ ਜਿਹਾ ਨਾਲ ਹੈਵੀ ਕਰਤਾ ਥੋੜਾ ਜਿਹਾ ਹਨਾ।
ਹਾਂਜੀ ਹਾਂਜੀ, ਇਹ ਥੋੜੀ ਜਿਹੀ ਹੈਵੀ ਹੈ।
ਠੀਕ ਆ ਜੀ,
ਇਹ ਚੀਜ਼ਾਂ ਜੀ ਇਹਦੇ ਵਿੱਚ ਸਾਰੇ ਪ੍ਰੀਮੀਅਮ ਬ੍ਰਾਂਡ ਆ ਜੀ ਇਹਦੇ ਵਿੱਚ ਵੀ।
ਓਕੇ,
ਇਹ ਆਪਾਂ ਕੁੜਤੇ ਪਜਾਮੇ ਤੋਂ ਲੈ ਕੇ ਪੈਂਟ ਸ਼ਰਟ ਤੱਕ ਹਰ ਇੱਕ ਚੀਜ਼ ਨਾਲ ਵੇਅਰ ਕਰ ਸਕਦੇ ਹਾਂ ਜੀ ਆਪਾਂ।
ਠੀਕ ਆ। ਹਾਂਜੀ ਹਾਂਜੀ ਹਾਂਜੀ, ਕਲਰ ਵੀ ਬਹੁਤ ਪਿਆਰੇ ਪਿਆਰੇ ਆ ਬਾਈ ਬਾਈ ਕੋਲੇ।
ਸਾਰੇ ਕਲਰ ਆਪਸ਼ਨ ਹੈਗੇ ਆ, ਸਾਰੇ ਕਲਰ ਮਿਲਣਗੇ ਜੀ ਤੁਹਾਨੂੰ ਇਹਦੇ ਵਿੱਚ।
ਹਾਂਜੀ ਹਾਂਜੀ,
ਦੇਖੋ ਜੀ,
ਠੀਕ ਆ ਜੀ। ਤੇ ਇਹਦਾ ਜੀ?
ਆਹ ਫਿਰ ਆ ਗਈ ਜੀ 450 ਵਾਲੀ ਰੇਂਜ ਜੀ।
ਇਹ 450 ਜੋ ਮਰਜ਼ੀ ਹੈ।
ਹਾਂਜੀ ਹਾਂਜੀ, ਜਿਹੜੀ ਮਰਜ਼ੀ ਜੀ ਚੱਕੋ ਇਹਦੇ ਵਿੱਚੋਂ।
ਠੀਕ ਆ ਜੀ,
ਆਹ ਦੇਖੋ ਜੀ, ਆਹ ਚੀਜ਼ਾਂ ਹੁੰਦੀਆਂ ਜੀ। ਇਹ ਫੁੱਲ ਹੈਵੀ ਆ ਜੀ ਹਾਫ ਦੇ ਵਿੱਚ ਜੀ।
ਠੀਕ ਆ ਜੀ। ਲਓ ਬਈ, ਟੋਪਾ ਵੀ ਨਾਲ ਮਿਲੂਗਾ ਤੁਹਾਨੂੰ 450 ਤੇ, ਉਹਦਾ ਨਾਲ ਟੋਪਾ ਹੈ ਨਹੀਂਗਾ।
ਹਾਂਜੀ ਹਾਂਜੀ,
ਤੇ ਇਹ ਮਤਲਬ ਟੋਪੇ ਵਾਲਾ, ਇਹ ਬਿਲਕੁਲ ਸਿਰੇ ਵਾਲਾ ਜਿਹੜਾ ਮਾਲ ਆ, ਹਾਂ ਟੌਪ ਕਲਾਸ ਆ ਜੀ।
ਇਹ ਜਾਣੀ ਕਿ ਪੂਰਾ ਟੌਪ ਨੌਚ ਆ ਜੀ ਇਹ ਚੀਜ਼ਾਂ ਜੀ। ਇਹ ਸਾਰੇ ਕਸਟਮਰ ਹਰ ਤਰ੍ਹਾਂ ਦਾ ਆਉਂਦਾ ਜੀ, ਫਿਰ ਹਰ ਇੱਕ ਚੀਜ਼ ਰੱਖਣੀ ਪੈਂਦੀ ਹੈ ਜੀ ਇੱਥੇ।
ਠੀਕ ਆ ਜੀ। ਹਾਂਜੀ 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 ਹਾਂਜੀ, ਕਲਰ ਪਸੰਦ ਕਰ ਲਓ ਬਾਈ ਜੀ ਜਿਹੜਾ ਮਰਜ਼ੀ।
ਹਾਂਜੀ, ਸਾਰੇ ਕਲਰ ਮਿਲਣਗੇ ਜੀ, ਪੂਰੇ ਘੈਂਟ ਘੈਂਟ ਕਲਰ ਆ ਜੀ।
ਹਾਂਜੀ, ਠੀਕ ਆ ਜੀ।
ਦੇਖੋ ਜੀ, ਆਹ ਦੇਖੋ ਜੀ, ਮੇਰੇ ਵੀ ਇੱਥੋਂ ਹੀ ਪਾਈ ਹੋਈ ਹੈ ਜੀ, ਵੀਅਰ ਕੀਤੀ ਹੋਈ ਹੈ ਇੱਥੋਂ ਹੀ ਪਾ।
ਹਾਂ, ਤੇ ਇੱਧਰ ਆਹ ਜੀ।
ਇੱਧਰ ਆ ਗਏ ਜੀ ਆਪਣੇ, ਇਹ ਹੁੰਦੇ ਜੀ ਮਾਊਂਟੇਨ ਪੈਂਟ। ਇਹ ਆਪਣੇ ਇੰਡੀਆ ਦੇ ਵਿੱਚ ਲੋਅਰ ਵਜੋਂ ਪਾਈ ਜਾਂਦੀ ਹੈ ਜੀ ਇਹ ਚੀਜ਼। ਇਹ ਫੁੱਲ ਨਿੱਗਰ ਪੀਸ ਹੁੰਦੇ ਆ ਜੀ ਇਹ, ਫੁੱਲ ਗਰਮ ਆ।
ਅੱਛਾ ਜੀ, ਠੀਕ ਆ ਜੀ।
ਦੇਖੋ ਜੀ, ਜੈਕਟ ਵਾਲਾ ਫੈਬਰਿਕ ਆ ਜੀ ਸਾਰਾ, ਅੰਦਰ ਫਲੀਸ ਤੇ ਕੰਬਲ ਲੱਗਾ ਹੋਇਆ ਜੀ ਇਹਨਾਂ ਦੇ ਵੀ।
ਆਹ ਦੇਖ ਸਕਦੇ ਹੋ ਬਾਈ ਜੀ। ਹਾਂਜੀ,
ਸਾਰਾ ਮੋਟਾ ਫੈਬਰਿਕ ਹੁੰਦਾ ਜੀ ਇਹ।
ਠੀਕ ਆ, ਠੀਕ ਆ।
ਇਹ ਲੇਡੀਜ਼ ਜੈਂਟਸ ਦੋਵੇਂ ਹੀ ਆ ਜੀ ਇਹ ਲੇਡੀਜ਼ ਜੈਂਟਸ ਦੋਵੇਂ।
ਬਾਈ ਕਿਵੇਂ ਲੱਗਿਆ ਕੋਟ ਪਾ ਕੇ?
ਬਹੁਤ ਵਧੀਆ ਯਾਰ ਕੋਟ ਤਾਂ ਬਈ।
ਬਹੁਤ ਵਧੀਆ ਆ ਗਿਆ ਪਸੰਦ?
ਪਸੰਦ ਤਾਂ ਆ ਗਿਆ ਯਾਰ।
ਕਿਵੇਂ ਰੇਟ ਵੀ ਜਾਇਜ਼ ਆ ਨਾ?
ਜਾਇਜ਼ ਹੀ ਹੈ ਬਈ, ਜਾਇਜ਼ ਹੀ ਹੈ।
ਹੈਂ, ਜੇ ਆਪਾਂ ਐਵੇਂ ਦਾ ਲੈਂਦੇ ਤਾਂ ਕਿੰਨਾ ਮਹਿੰਗਾ ਮਿਲੂਗਾ ਬਾਹਰੋਂ ਕਿ ਨਹੀਂ?
ਉਹ ਤਾਂ ਹੈਗਾ, ਸਹੀ ਗੱਲ ਹੈ ਜੀ।
ਹਾਂ, ਤੇ ਐਵੇਂ ਦੀ ਚੀਜ਼ ਨਹੀਂ ਮਿਲਦੀ ਆਪਾਂ ਨੂੰ।
ਨਹੀਂ ਮਿਲਦੀ।
ਹਾਂ, ਨਹੀਂ ਮਿਲਦੀ ਗੀ।
ਰੇਟ ਵੀ ਬਈ ਜਾਇਜ਼ ਹੀ ਐਵੇਂ ਕਹੀਏ ਤੇ ਨਹੀਂ।
ਹਾਂ, ਤੇ ਜੇ ਆਪਾਂ ਵੇਖ ਕੇ ਮਾੜਾ ਮੋਟਾ 800 ਚ ਤਾਂ ਕੋਈ ਦੇਸੀ ਜਿਹਾ ਹੀ ਕੋਟ ਦੇ ਕੇ ਆਪਾਂ ਨੂੰ ਤੇ ਕਹਿ ਦੇਣਗੇ ਚੱਲ ਠੀਕ ਆ ਬਾਈ।
ਹਾਂ ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ।
ਹੈਂ, ਹਾਂ,
ਨਹੀਂ ਠੀਕ ਆ, ਸੈੱਟ ਆ ਯਾਰ।
ਬਾਈ ਨੂੰ ਕੋਟ ਪਸੰਦ ਆ ਗਿਆ ਸੀ ਤੇ ਬਾਈ ਕਹਿੰਦਾ ਮੈਂ ਤਾਂ ਬਈ ਇਹ ਪਾ ਕੇ ਜਾਣਾ ਘਰੇ।
ਸਹੀ ਗੱਲ ਹੈ।
ਤੇ ਬਾਈ ਨੂੰ ਇੰਨਾ ਪਸੰਦ ਆਇਆ, ਕਹਿੰਦਾ ਬਾਈ ਕਹਿੰਦਾ ਕੱਲ ਨੂੰ ਫੇਰ ਆਉਣਾ ਤੇ ਬਾਕੀ 2-4 ਜਾਣੇ ਹੋਰ ਵੀ ਲੈ ਕੇ ਆਉਂਗਾ। ਹਾਂਜੀ ਹਾਂਜੀ, ਓਕੇ ਓਕੇ ਬਾਈ।
ਠੀਕ ਹੈ ਜੀ, ਓਕੇ।
ਅੱਛਾ ਜੀ, ਤੇ ਆਹ ਜਿਹੜੀਆਂ ਪੈਂਟਾਂ ਜੀ?
ਇਹ ਹਾਂਜੀ, ਇਹ ਵੀ ਇਹੀ ਚੀਜ਼ ਆ ਜੀ। ਇਹ ਲੋਅਰ ਮਾਊਂਟੇਨ ਪੈਂਟ ਜਿਹੜੀ ਆਪਣੇ ਇੰਡੀਆ, ਇਹ ਵੱਡੇ ਸਾਈਜ਼ ਆ ਜੀ, ਬਸ ਸਾਈਜ਼ ਵਾਈਜ਼ ਲਾਇਆ ਹੋਇਆ ਜੀ, 30, 32, 36 ਤੇ ਆਹ 34 ਆ ਜੀ।
ਅੱਛਾ, ਠੀਕ ਆ ਜੀ, ਠੀਕ ਹੈ। ਇਹਨਾਂ ਦਾ ਕੀ ਪ੍ਰਾਈਸ ਆ ਜੀ?
ਇਦਾਂ ਜੀ। ਇਹ ਜੀ ਆਪਾਂ 400 ਰੁਪਏ ਦਾ ਸੇਲ ਕਰਦੇ ਹਾਂ।
ਉਹਨਾਂ ਦਾ ਕੀ ਸੀਗਾ ਜੀ?
ਹਾਂਜੀ, ਇਹ ਸੇਮ ਰੇਟ ਆ ਜੀ, ਇੱਕ ਹੀ ਰੇਟ।
ਸੇਮ ਰੇਟ ਆ, 400-400 ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਬਾਕੀ ਇਹਦੇ ਵਿੱਚ ਐਕਸਪੋਰਟ ਦਾ ਕੰਮ ਆ ਜੀ ਇਹ। ਇਹਦੇ ਵਿੱਚ ਰੇਟ ਕਦੇ ਵੀ ਸਥਿਰ ਨਹੀਂ ਰਹਿੰਦੇ, ਫਲਕਚੁਏਟ ਹੁੰਦੇ ਰਹਿੰਦੇ ਆ ਜੀ, ਪ੍ਰਾਈਸ ਉੱਪਰ ਥੱਲੇ ਆਉਂਦੇ ਰਹਿੰਦੇ ਆ, ਕਦੇ ਵੀ ਫਿਕਸ ਪ੍ਰਾਈਸ ਨਹੀਂ ਹੁੰਦਾ ਜੀ ਇਹਨਾਂ ਦੇ ਵਿੱਚ।
ਤੇ ਠੀਕ ਹੈ ਜੀ। ਤੇ ਉਹ ਆਪਣੇ ਟੀ-ਸ਼ਰਟਾਂ ਕਿ ਸ਼ਰਟਾਂ ਉਹ?
ਹਾਂਜੀ, ਉਹ ਜੀ ਆਪਣੀ ਸਵੈਟ ਸ਼ਰਟ ਆ ਤੇ ਕੋਟੀ ਆ ਜੀ ਉਹ।
ਅੱਛਾ ਜੀ,
ਹਾਂਜੀ, ਆ ਜਾਓ।
ਇਹ ਲੇਡੀਜ਼ ਕਿ ਜੈਂਟਸ ਹੀ ਹੈ?
ਇਹ ਲੇਡੀਜ਼ ਜੈਂਟਸ ਦੋਵੇਂ ਹੀ ਆ ਜੀ ਇਹ।
ਅੱਛਾ,
ਇਹ ਸਵੈਟ ਸ਼ਰਟ ਤੇ ਕੋਟੀ ਆ ਜੀ, ਜਿਹੜਾ ਮਰਜ਼ੀ ਪੀਸ ਕੱਢ ਲਓ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਪੂਰੇ ਸ਼ਾਨਦਾਰ ਤੇ ਨਿੱਗਰ ਪੀਸ ਆ ਜੀ, ਪ੍ਰੀਮੀਅਮ ਦੇ ਵਿੱਚ ਪੂਰਾ ਜੀ।
ਬਾਈ ਜੀ ਬਹੁਤ ਵਧੀਆ ਨਿੱਗਰ ਕੋਟੀਆਂ, ਮਤਲਬ ਕੋਟੀ ਵੀ ਸਮਝ ਲਓ, ਸ਼ਰਟ ਵੀ ਸਮਝ ਸਕਦੇ ਹੋ, ਜੋ ਮਰਜ਼ੀ ਸਮਝ ਕੇ ਤੁਸੀਂ ਪਾ ਸਕਦੇ ਹੋ।
ਆਹ ਜਿੱਪਰ ਵਗੈਰਾ ਵਿੱਚ ਹੀ ਹੁੰਦੇ ਆ ਜੀ ਇਹਨਾਂ ਦੇ।
ਹਾਂਜੀ,
ਸਾਰੇ ਕਲਰ ਵਗੈਰਾ ਸਾਰੇ ਮਿਲਣਗੇ ਜੀ।
ਇਹਨਾਂ ਦਾ ਕੀ ਪ੍ਰਾਈਸ ਹੈ ਜੀ?
ਇਹ ਜੀ 300, 350 ਇੱਥੇ ਜੀ ਪ੍ਰਾਈਸ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਜੀ, 300, 350।
ਹਾਂਜੀ ਹਾਂਜੀ, ਬਾਕੀ ਜੀ ਪ੍ਰਾਈਸ ਕਦੇ ਵੀ ਸਥਿਰ ਨਹੀਂ ਹੁੰਦਾ ਕਿਸੇ ਚੀਜ਼ ਦਾ, ਵਾਧੇ ਘਟਦੇ ਰਹਿੰਦੇ ਆ ਜੀ ਪ੍ਰਾਈਸ।
ਹਾਂਜੀ ਹਾਂਜੀ,
ਆਹ ਦੇਖੋ, ਸਾਰੇ ਡਿਜ਼ਾਈਨਰ ਪੀਸ ਆ ਜੀ, ਸਾਰੇ Branded ਪੀਸ ਹੋਣਗੇ।
ਠੀਕ ਹੈ ਜੀ।
ਠੀਕ ਆ। ਆਹ ਫਿਰ ਆ ਗਿਆ ਜੀ ਬੱਚਿਆਂ ਦਾ ਜੀ।
ਅੱਛਾ, ਇਹ ਬੱਚਿਆਂ ਵਾਲਾ ਮਾਲ ਆ ਸਾਰਾ।
ਹਾਂਜੀ, ਬੱਚਿਆਂ ਦਾ, ਹਾਂਜੀ, ਪੂਰੇ Branded ਪੀਸ ਆ ਜੀ, ਪੂਰਾ ਨਿੱਗਰ ਪੀਸ ਆ ਜੀ। ਇਹ ਜੀ 2 ਸਾਲ ਤੋਂ ਲੈ ਕੇ 13 ਸਾਲ ਤੱਕ ਆ ਜੀ ਇਹ।
ਠੀਕ ਹੈ ਜੀ,
ਸਾਰੇ ਲੇਡੀ ਦੂਜਾ ਫੀਮੇਲ ਤੇ ਬॉय ਕਿਡ ਦੋਵੇਂ ਹੋਣਗੇ ਜੀ।
ਠੀਕ ਹੈ। ਇਹਦਾ ਕੀ ਪ੍ਰਾਈਸ ਆ ਬਾਈ ਜੀ?
ਇਹ ਜੀ ਆਪਾਂ 450 ਤੋਂ ਲੈ ਕੇ 500 ਦੇ ਵਿੱਚ ਵਿੱਚ ਸੇਲ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਲਾਈਨ ਤੇ ਆ ਗਾਹਕ ਦੇ, ਹਾਂ, ਜੇ ਜ਼ਿਆਦਾ ਉਹ ਸ਼ਾਪਿੰਗ ਕਰਦਾ ਤਾਂ ਫਿਰ ਕੋਈ ਉਹਨਾਂ ਨੂੰ ਕੋਈ।
ਉਹ ਫਿਰ ਹਾਂ ਉਸ ਹਿਸਾਬ ਨਾਲ ਫਿਰ ਹੋ ਜਾਂਦਾ ਜੀ। ਹਾਂਜੀ, ਉਹ ਹਾਂ ਪੂਰਾ ਹੁੰਦਾ ਜੀ, ਮਾਨਤਾਨ ਪੂਰਾ ਕਰਦੇ ਆ ਜੀ ਆਪਾਂ।
ਠੀਕ ਹੈ ਜੀ।
ਹਾਂਜੀ, ਪੂਰਾ ਡਿਸਕਾਊਂਟ ਦਿੰਦੇ ਆ।
ਤੇ ਜੇ ਮੰਨ ਕੇ ਚਲੋ ਆਪਣਾ ਕੋਈ ਗਾਹਕ ਕਹਿੰਦਾ ਬਈ ਆ ਕੇ ਵੀ ਮੈਂ ਵੀਡੀਓ ਦੇਖ ਕੇ ਆਇਆ ਜਾਂ ਸ਼ੇਅਰ ਕਰਕੇ ਆਇਆ ਬਈ ਤੁਹਾਡੀ ਵੀਡੀਓ ਤੇ, ਉਹਦੇ ਲਈ ਕੀ ਮਾਨਤਾਨ ਹੋਊਗਾ ਤੁਸੀਂ?
ਹਾਂਜੀ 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 ਹਾਂਜੀ, ਉਹ ਮਾਨਤਾਨ ਜੀ ਪੂਰਾ ਕਰਾਂਗੇ ਆਪਾਂ ਜੀ। ਜਿਵੇਂ ਮੰਨ ਲਓ ਤੁਸੀਂ ਹੁਣ ਸਾਡਾ Wholesale ਦਾ ਵੀ ਆ ਜੀ ਤੇ ਰਿਟੇਲ ਦਾ ਵੀ ਆ ਜੀ। ਅਸੀਂ Wholesale ਵੀ ਕਰਦੇ ਆ ਤੇ ਰਿਟੇਲ ਵੀ। ਦੁਕਾਨਦਾਰ ਭਰਾ ਆਪਣੇ ਤੋਂ ਬਹੁਤ ਜ਼ਿਆਦਾ ਸਮਾਨ ਲੈ ਕੇ ਜਾਂਦੇ ਆ। ਹੁਣ ਜਿਵੇਂ ਤੁਸੀਂ 1000 ਰੁਪਏ ਦੀ ਸ਼ਾਪਿੰਗ ਕਰੋਗੇ ਜੀ, ਠੀਕ ਆ ਜੀ, ਉਹਦੇ ਵਿੱਚੋਂ ਅਸੀਂ ਜੀ ਤੁਹਾਨੂੰ 200, 300 ਜਿੰਨਾ ਵੀ ਮਾਨਤਾਨ ਹੋ ਸਕੇ ਆਪਾਂ ਕਰਾਂਗੇ ਜੀ ਉਹਨਾਂ।
ਠੀਕ ਆ ਬਾਈ ਜੀ। ਇੱਕ ਤਾਂ ਬਾਈ ਕੋਲੇ ਬ੍ਰਾਂਡ ਕੱਪੜਾ ਤੁਹਾਨੂੰ ਪਤਾ ਹਨਾ, ਸਾਰਾ ਵਧੀਆ ਰੀਜਨਲ ਮਿਲੂਗਾ, ਕੋਈ ਐਵੇਂ ਦਾ ਮਤਲਬ ਕਿੰਨੀ ਗਾ, ਤੇ 100% ਸ਼ੁੱਧ।
ਹਾਂਜੀ ਹਾਂਜੀ
ਤੇ ਬਾਕੀ ਤੁਹਾਨੂੰ ਬਾਈ ਨੇ ਦੱਸ ਵੀ ਦਿੱਤਾ ਬਈ ਮਾਨਤਾਨ ਤੁਹਾਡਾ ਪੂਰਾ ਕੀਤਾ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਦੇ ਜਾਓ ਤਾਂ ਜੋ ਹੋਰ ਵੀਰਾਂ ਭਰਾਵਾਂ ਤੱਕ ਜਿਨ੍ਹਾਂ ਨੇ ਕੱਪੜਾ ਕੋਈ ਲੈਣਾ ਹੁੰਦਾ ਹਨਾ, ਤੇ ਉਹ ਵੀ ਇੱਥੇ ਆ ਕੇ ਲੈ ਸਕਣ। ਬਾਕੀ ਦਾ ਬਾਈ ਆਹ ਦੇਖ ਲਓ, ਬਾਈ ਦੇ ਇੱਥੇ ਜਿਹੜੇ ਬੰਡਲ ਭਰ ਭਰ ਕੇ ਇੱਥੇ ਰੱਖੇ ਹੋਏ ਆ, ਜਿਵੇਂ ਜਿਵੇਂ ਮੰਨ ਲਾ ਜਿਵੇਂ ਦੀ ਪਸੰਦ ਆ, ਇੱਧਰਲੇ ਪਾਸੇ ਬੋਰੇ ਰੱਖੇ ਪਏ ਹੋਏ ਆ। ਤੇ ਸਾਰੇ ਜਾਣੇ ਜਿਹੜੇ ਬਾਈ ਦੇ ਕੋਲੇ ਜ਼ਰੂਰ ਪਹੁੰਚਾ ਦਿਓ। ਬਾਈ ਤੋਂ ਆਪਾਂ ਜਿਹੜਾ ਬਾਈ ਆਪਦਾ ਨੰਬਰ ਵੀ ਜਿਹੜਾ ਬੋਲ ਦੇਣਗੇ, ਐਡਰੈਸ ਜਿਹੜਾ ਸਾਰਾ ਬੋਲ ਦੇਣਗੇ। ਤੇ ਜੀ ਬਾਈ ਇੱਕ ਗੱਲ ਹੋਰ, ਮੰਨ ਲਓ ਜੇ ਕਿਸੇ ਨੇ ਕਹਿਤਾ ਵੀ ਅਸੀਂ ਆ ਨਹੀਂ ਸਕਦੇ ਜਾਂ ਆਨਲਾਈਨ ਅਸੀਂ ਮੰਨ ਲਓ ਸਾਨੂੰ ਭੇਜ ਦਿਓ।
ਹਾਂਜੀ, ਆਨਲਾਈਨ ਡਿਲੀਵਰੀ ਕਰਦੇ ਦੀ ਆ ਜੀ, ਪਰ ਉਹਦੇ ਵਿੱਚ ਨਾ ਕੁਆਂਟੀਟੀ ਹੁੰਦੀ ਆ ਜੀ।
ਹਾਂਜੀ,
ਕੁਆਂਟੀਟੀ ਦੇ ਹਿਸਾਬ ਨਾਲ ਅਸੀਂ ਆਨਲਾਈਨ ਡਿਲੀਵਰੀ ਕਰਦੇ ਆ ਜੀ।
ਠੀਕ ਹੈ ਜੀ।
ਕੁਆਂਟੀਟੀ ਮਤਲਬ ਜੀ ਜਿਵੇਂ ਮੰਨ ਲਓ ਜਿਵੇਂ ਕਿਸੇ ਨੇ ਲੈਣਾ, ਦੁਕਾਨਦਾਰ ਭਰਾ ਹੁੰਦੇ ਜਿਵੇਂ 5000 ਦਾ ਲੈਣੇ ਪੀਸ ਹੋਣੇ, ਉਹ ਹਿਸਾਬ ਨਾਲ ਸੈੱਟ ਅਸੀਂ ਤਿਆਰ ਕਰ ਦਿੰਦੇ ਹੁੰਦੇ ਆ ਬਈ ਜੰਬੋ ਜਿਹਨੂੰ ਕਹਿੰਦੇ, ਛੋਟਾ ਮਿੰਨੀ ਜੰਬੋ ਹੁੰਦਾ ਜੀ, ਉਸ ਹਿਸਾਬ ਨਾਲ ਅਸੀਂ ਫਿਰ ਉਹ ਡਿਲੀਵਰ ਕਰ ਦਿੰਦੇ ਆ ਜੀ।
ਹਾਂਜੀ ਹਾਂਜੀ। ਤੇ ਵੈਸੇ ਤਾਂ ਜੇ ਇੱਥੇ ਆ ਕੇ ਲਓਗੇ ਤਾਂ ਉਹ ਤਾਂ ਹਾਂ, ਬੈਨੀਫਿਟ ਨਾਲੇ ਤੁਹਾਨੂੰ ਪਸੰਦ ਦੀ ਚੀਜ਼ ਜਿਹੜੀ ਮਰਜ਼ੀ ਲਓਗੇ।
ਤੇ ਉਹ ਜ਼ਿਆਦਾ ਫਿੱਟ ਆ ਜੀ ਤੁਹਾਨੂੰ। ਹਾਂਜੀ
ਬਾਕੀ ਜਿਹੜੀ ਆਪਾਂ ਵੀਡੀਓ 'ਚ ਵੇਖ ਕੇ ਉਹ ਥੋੜਾ ਲੱਗਦਾ ਵੈਸੇ ਹਨਾ ਫਰਕ ਹੁੰਦਾ, ਤੇ ਆ ਕੇ ਦੇਖੋਗੇ ਤਾਂ ਬਾਈ ਜੀ ਤੁਹਾਨੂੰ ਪਸੰਦ ਆਊਗੀ ਚੀਜ਼।
ਹਾਂਜੀ, ਲੱਗਦਾ, ਹਾਂਜੀ,
ਤੁਸੀਂ ਇੱਕ ਵਾਰੀ ਆ ਕੇ ਦੁਬਾਰਾ ਦੁਬਾਰਾ ਤੁਸੀਂ ਇਹ ਸ਼ਾਪ ਤੇ ਜ਼ਰੂਰ ਆਓਗੇ।
ਜ਼ਰੂਰ ਆਉਂ ਨੰਬਰ।
ਬਾਈ ਆਪਦਾ ਨੰਬਰ ਬੋਲ ਦੇਣਗੇ ਤੇ ਆਪ ਜਦ ਸਾਰਾ ਐਡਰੈਸ ਬੋਲ ਦੇਣਗੇ ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ।
ਨਾਲੇ ਮੈਂ ਤੁਹਾਨੂੰ ਹੋਰ ਇੱਕ ਗੱਲ ਦੱਸਣੀ ਚਾਹੁੰਦਾ ਜੀ, ਸਾਡੇ ਗਡਾਊਨ ਵੀ ਹੈਗੇ ਆ। ਇਹ ਤਾਂ ਮਾਲ ਹਜੇ ਤੁਹਾਨੂੰ ਸ਼ਾਪ ਦੇ ਵਿੱਚ ਦਿਖ ਰਿਹਾ, ਇਦੋਂ ਦੁੱਗਣਾ ਮਾਲ ਤਾਂ ਜੀ ਸਾਡਾ ਗਡਾਊਨ ਦੇ ਵਿੱਚ ਹੀ ਪਿਆ ਹੁੰਦਾ ਜੀ।
ਹਾਂਜੀ, ਠੀਕ ਹੈ ਜੀ,
ਹਾਂਜੀ, Holesale ਕਰਕੇ ਸਾਨੂੰ ਇੰਨਾ ਰੱਖਣਾ ਪੈਂਦਾ ਜੀ।
ਠੀਕ ਹੈ ਜੀ। ਆਪਦਾ ਇੱਕ ਤਾਂ ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ, ਹਾਂਜੀ, ਫੋਨ ਨੰਬਰ ਹੈਗਾ ਜੀ ਮੇਰਾ 62395 91578। ਰਿਪੀਟ ਦੇ ਵਿੱਚ ਫਿਰ 62395 91578। ਐਡਰੈਸ ਹੈਗਾ ਜੀ ਨਵਾਂ ਬੱਸ ਅੱਡਾ, ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ ਜੀ। ਨਵਾਂ ਬੱਸ ਅੱਡਾ, ਗਿੱਲ ਕਲੈਕਸ਼ਨ ਆ ਜੀ ਆਪਣੀ ਸ਼ਾਪ ਦਾ ਨਾਮ, ਗਿੱਲ ਕਲੈਕਸ਼ਨ, ਨਵਾਂ ਬੱਸ ਅੱਡਾ, ਇਹਦੇ ਦੂਸਰੇ ਗੇਟ ਦੇ ਉੱਪਰ ਹੀ ਦੁਕਾਨ ਆ ਜੀ ਆਪਣੀ।
ਸੋ ਬਾਈ ਜੀ ਸਾਰੇ ਵੀਡੀਓ ਨੂੰ ਜੋ ਵੀ ਵੇਖ ਰਹੇ ਆ, ਸੋ ਬਾਈ ਦੀ ਜਰੂਰ ਵਿਜ਼ਿਟ ਕਰਿਓ, ਇੱਕ ਵਾਰੀ ਆ ਕੇ ਜਰੂਰ ਮਾਲ ਲਿਆ ਜੋ, ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਇੱਥੇ ਕਿੰਨਾ ਵਧੀਆ ਮਾਲ ਪਿਆ।
ਹਾਂਜੀ।
ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾਗਾ, ਪਰ ਜਿਹੜਾ ਵੀਡੀਓ ਲਾਈ ਆਪਾਂ ਦੱਸਦੇ ਆ ਤਾਂ ਪਤਾ ਲੱਗਦਾਗਾ। ਸੋ ਆਪਣਾ ਜਿਹੜੇ ਅੱਜ ਦੀ ਵੀਡੀਓ ਇੱਥੇ ਆ ਸਮਾਪਤ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।